ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਅਨੁਸਾਰ ਆਪ ਜੀ ਦੇ ਜੋ ਸਨਮੁਖ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਵਿੱਚ ਸ਼ਬਦ ਅੱਠ ਸੱਠ ਅਠਾਹਠ, ਜਿਸ ਤਰ੍ਹਾਂ ਇਹ ਸ਼ਬਦ ਹੈ ਅਠਸਠ ਤੀਰਥ ਦਾ ਜੋ ਉੱਥੇ ਵਿਚਾਰ ਹੈ, ਉਹ ਆਪ ਜੀ ਦੇ ਸਨਮੁਖ ਅੱਖਰ ਬਾਈ ਅੱਖਰ ਗਿਣਤੀ ਦੇ ਅਨੁਸਾਰ ਅਠਾਹਠ ਜੋ ਸ਼ਬਦ ਹਨ ਆਪ ਜੀ ਦੇ ਸਨਮੁਖ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਪਹਿਲੇ ਨੰਬਰ ਤੇ ਓੰਕਾਰ, ਦੂਸਰੇ ਨੰਬਰ ਤੇ ਅਯੁੱਧਿਆ, ਤੀਸਰੇ ਨੰਬਰ ਤੇ ਅਵੰਤਿਕਾ, ਚੌਥੇ ਨੰਬਰ ਤੇ ਇਰਾਵਤੀ, ਪੰਜਵੇਂ ਨੰਬਰ ਤੇ ਸਤਰਦਰਵ, ਛੇਵੇਂ ਨੰਬਰ ਤੇ ਸਰਸਵਤੀ, ਸੱਤਵੇਂ ਤੇ ਸਰਯੂ, ਅੱਠਵੇਂ ਤੇ ਸਿੰਧ, ਨੌਵੇਂ ਤੇ ਸਿਪਰਾ, ਦਸਵੇਂ ਤੇ ਸੌਣ, ਗਿਆਰ੍ਹਵੇਂ ਤੇ ਸ੍ਰੀ ਸੈਲ, ਬਾਰ੍ਹਵੇਂ ਤੇ ਸ੍ਰੀ ਰੰਗ, ਤੇਰ੍ਹਾਂ ਨੰਬਰ ਤੇ ਹਰਿਦੁਆਰ, ਚੌਦਾਂ ਤੇ ਕਪਾਲ ਮੋਚਨ ਅਤੇ ਪੰਦਰ੍ਹਵਾਂ ਕਲਿਪ ਲੋਦਕ, ਸੋਲ੍ਹਵੇਂ ਤੇ ਕਾਂਛੀ, ਸਤਾਰ੍ਹਵੇਂ ਤੇ ਕਾਂਚੀ, ਅਠਾਰਾਂ ਨੰਬਰ ਤੇ ਕਾਲੰਜਰ, ਉੱਨੀਵੇਂ ਨੰਬਰ ਤੇ ਕਾਵੇਰੀ, ਵੀਹਵੇਂ ਤੇ ਕੁਰੂਖੇਤਰ, ਇੱਕੀਵੇਂ ਤੇ ਕੇਦਾਰਨਾਥ, ਬਾਈਵੇਂ ਤੇ ਕੌਸ਼ਕੀ, ਤੇਈਵੇਂ ਤੇ ਗਿਆ, ਚੌਵੀਵੇਂ ਤੇ ਗੋਕਰਨ ਅਤੇ ਪੱਚੀਵੇਂ ਤੇ ਗੋਦਾਵਰੀ, ਛੱਬੀਵੇਂ ਤੇ ਗੋਮਤੀ, ਸਤਾਈਵੇਂ ਤੇ ਗੋਵਰਧਨ, ਅਠਾਈਵੇਂ ਤੇ ਗੰਗਾ ਸਾਗਰ, ਉਨੱਤੀਵਾਂ ਨੰਬਰ ਗੰਡਕਾ ਨਦੀ ਜੋ ਹੈ ਉਹ ਨੇਪਾਲ ਦੇ ਵਿੱਚ ਹੈ, ਉਨੱਤੀਵੇਂ ਨੰਬਰ ਤੇ ਗੰਡਕਾ, ਤੀਹਵੇਂ ਤੇ ਕਰਕਰਾ, ਇਕੱਤੀਵੇਂ ਤੇ ਚਮਰਨਰਤੀ, ਬੱਤੀਵੇਂ ਤੇ ਤ੍ਰਿਕੂਟ, ਤੇਤੀਵੀਂ ਤੇ ਚੰਦਰਭਾਗਾ, ਚੌਂਤੀ ਜਗਨਾਥ, ਪੈਂਤੀ ਜਵਾਲਾਮੁਖੀ, ਛੱਤੀਵਾਂ ਤਪਤੀ, ਸੈਂਤੀਵਾਂ ਤਾਮਰਪਰਣੀ, ਅਠੱਤੀਵਾਂ ਤੋਗੰਦ ਭਰਦਾ, ਉਨੱਤੀਵਾਂ ਦਸਾ ਦਸ਼ਮੇਧ, ਚਾਲੀਵਾਂ ਦ੍ਰਿਸ਼ਦਵਤੀ, ਇਕਤਾਲੀਵਾਂ ਦਵਾਰਕਾ, ਬਤਾਲੀਵਾਂ ਧਾਰਾ, ਤਰਤਾਲੀਵਾਂ ਨਰਮਦਾ, ਚੁਤਾਲੀ ਨਾਗ ਤੀਰਥ, ਪੰਤਾਲੀਵਾਂ ਨੈਮਿਸ, ਛਿਆਲੀਵਾਂ ਪੁਸ਼ਕਰ, ਸੰਤਾਲੀਵਾਂ ਪ੍ਰਯਾਗ ਤ੍ਰਿਵੇਣੀ ਸੰਗਮ, ਅਠਤਾਲੀ ਨੰਬਰ ਤੇ ਪ੍ਰਿਥੂਦਕ, ਉਣੰਜਾ ਨੰਬਰ ਤੇ ਬਦਰੀ ਨਾਰਾਇਣ, ਪੰਜਾਹ ਨੰਬਰ ਤੇ ਭਦੇਸ਼ਵਰ, ਇਕਵੰਜਵੇਂ ਤੇ ਭੀਮੇਸ਼ਵਰ, ਬਵੰਜਵੇਂ ਤੇ ਭ੍ਰਿਗੂਤੁੰਗ, ਤਰਵੰਜਾ ਮਹਾਕਾਲ, ਚੁਰੰਜਾ ਮਹਾਬੋਧ, ਪਚਵੰਜਾ ਮਥੁਰਾ, ਛਪੰਜਾ ਮਾਨਸਰੋਵਰ, ਸਤਵੰਜਾ ਮਾਇਆਪੁਰੀ, ਅਠਵੰਜਾ ਮੰਦਾਕਿਨੀ, ਉਣੰਜਾ ਜਮਨਾ, ਸੱਠ ਤੇ ਰਮੇਸ਼ਵਰ ਅਤੇ ਉਸੇ ਹੀ ਤਰ੍ਹਾਂ ਇਕਾਹਠ ਨੰਬਰ ਤੇ ਵਿਤਸਤਾ, ਬਾਹਠ ਤੇ ਵਿਤਹੰਸ, ਤਰੇਹਠ ਤੇ ਵਿਪਾਸ, ਚੌਂਹਠਵੇਂ ਤੇ ਬਿਮਲੇਸ਼ਵਰ, ਪੈਂਹਠਵੇਂ ਤੇ ਵੀਣਾ, ਛਿਆਹਠਵੇਂ ਤੇ ਵੇਤਰਵਤੀ, ਸਤਾਹਠਵੇਂ ਤੇ ਵੈਸ਼ਨਵੀ ਅਤੇ ਅਠਾਹਠਵੇਂ ਨੰਬਰ ਤੇ ਵੈਦਿਆਨਾਥ। ਇਹ ਉਹ ਅਠਾਹਠ ਤੀਰਥ ਹਨ ਜਿਸ ਦਾ ਗੁਰੂ ਸਾਹਿਬਾਨ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜ਼ਿਕਰ ਕੀਤਾ ਹੈ। ਇਸੇ ਹੀ ਤਰ੍ਹਾਂ ਦੀਆਂ ਹੋਰ ਨੌਲੇਜ ਭਰਪੂਰ ਵੀਡੀਓ ਦੇਖਣ ਵਾਸਤੇ ਮੇਰੇ channel WorldOpen: World Knowledge Tree is the Life ਨੂੰ ਆਪ ਜੀ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਸੋ ਧੰਨਵਾਦ।